ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Learn Punjab ਦੇ ਅਫੀਸ਼ੀਅਲ YouTube channel ਤੇ। ਤੁਹਾਨੂੰ ਵੀ ਪਤਾ ਹੈ ਕਿ ਪਾਰਲੀਮੈਂਟ ਦੇ ਸੈਸ਼ਨ ਚੱਲ ਰਹੇ ਨੇ, ਡੇਲੀ ਨਵੀਆਂ-ਨਵੀਆਂ ਖਬਰਾਂ ਤੁਸੀਂ ਸੁਣ ਰਹੇ ਹੋ। ਤਾਂ ਆਹ ਖਬਰ ਕਾਫੀ ਗੰਭੀਰ ਹੈ ਕਿ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਬਜਟ ਪਾਸ ਹੋਏ ਹੋਇਆ ਬਜਟ ਪਾਸ ਕੀਤਾ ਗਿਆ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਦੁਆਰਾ। ਤਾਂ ਤੁਹਾਨੂੰ ਦੱਸ ਦਈਏ ਕਿ ਸਾਰੇ ਸਟੇਟਸ ਨੂੰ ਕੁਛ ਨਾ ਕੁਛ ਦਿੱਤਾ ਗਿਆ। ਪਿੱਛੇ ਬਾੜ੍ਹ ਆਈ ਸੀਗੀ, ਹੈ ਨਾ, ਹੜ੍ਹ ਹੜ੍ਹ ਬਣੇ ਸੀਗੇ, ਤਾਂ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਹੜ੍ਹਾਂ ਦਾ, ਪਰ ਪੰਜਾਬ ਨੂੰ ਇੱਥੇ ਇੱਕ ਰੁਪਈਆ ਵੀ ਨਹੀਂ ਦਿੱਤਾ ਗਿਆ। ਇਹ ਐਮਪੀਜ਼ ਵੀ ਅੱਗੇ ਪ੍ਰੋਟੈਸਟ ਕਰ ਰਹੇ ਨੇ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਜੋ ਐਮਪੀ ਪੰਜਾਬ ਤੋਂ ਸਿਲੈਕਟ ਹੋਏ ਆ ਪਾਰਲੀਮੈਂਟ ਵਾਸਤੇ, ਉਹਨਾਂ ਦੀ ਵੀਡੀਓਜ਼ ਵੀ ਦਿਖਾਵਾਂਗੇ ਤੁਹਾਨੂੰ। ਪਰ ਇਹ ਬਹੁਤ ਵੱਡਾ ਧੋਖਾ ਹੈ ਜੇ ਇਹ ਡੇਲੀ ਐਵੇਂ ਹੀ ਚੱਲਦਾ ਰਿਹਾ। ਪਹਿਲਾਂ ਵੀ ਮੈਂ ਇੱਕ ਵੀਡੀਓ ਹੋਰ ਵੀ ਬਣਾਉਣੀ ਸੀਗੀ ਕਿ ਪੰਜਾਬ ਦੇ ਵਿੱਚ ਜਿਹੜਾ ਰੋਡ ਕੰਸਟਰਕਸ਼ਨਸ ਦਾ ਕੰਮ ਚੱਲ ਰਿਹਾ ਸੀਗਾ, ਉਹ ਵੀ ਪੂਰੀ ਤਰ੍ਹਾਂ ਰੋਕ ਰੋਕ ਦਿੱਤਾ ਗਿਆ, ਰੜੇ ਮੈਦਾਨ 'ਤੇ ਪਏ ਨੇ ਰੋਡਸ। ਅਤੇ ਹੁਣ ਉੱਦਾਂ ਹੀ ਇਹਨਾਂ ਨੇ ਬਜਟ ਸੈਸ਼ਨ ਦੇ ਵਿੱਚ ਵੀ ਇੱਕ ਰੁਪਈਆ ਵੀ ਬਜਟ ਵਾਸਤੇ ਨਹੀਂ ਕੱਢਿਆ। ਦੱਸੋ ਸਟੇਟ ਗੌਰਮੈਂਟਸ ਕੀ ਕਰ ਲੈਣਗੀਆਂ? ਇਕੱਲੀਆਂ ਸਟੇਟ ਗੌਰਮੈਂਟਸ ਕੀ ਕਰ ਲੈਣਗੀਆਂ? ਫਿਰ ਆਪਾਂ ਸਟੇਟ ਗੌਰਮੈਂਟਸ ਨੂੰ ਦੋਸ਼ ਦਿੰਦੇ ਹਾਂ, ਫਿਰ ਆਪਾਂ ਮਤਲਬ ਕਿ ਜਿਹੜੀ ਆਪਣੇ ਤੋਂ ਉੱਪਰ ਬੈਠੀ ਆ ਸੈਂਟਰ ਗੌਰਮੈਂਟ, ਉੱਥੇ ਆਪਾਂ ਜ਼ੋਰ ਨਹੀਂ ਦੇ ਰਹੇ। ਜੇ ਐਵੇਂ ਹੀ ਚੱਲਦਾ ਰਿਹਾ ਤਾਂ ਪੰਜਾਬ ਇੱਕ ਟਾਈਮ 'ਤੇ ਬਹੁਤ ਪਿੱਛੇ ਚਲਾ ਜਾਊਗਾ। ਇਹਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਜੇ ਬੀਜੇਪੀ ਗੌਰਮੈਂਟ ਨੂੰ ਇੰਨਾ ਡਰ ਆ ਕਿ ਬੀਜੇਪੀ ਗੌਰਮੈਂਟ ਆ ਨਹੀਂ ਸਕਦੀ, ਤਾਂ ਇਹਦਾ ਮਤਲਬ ਇਹ ਨਹੀਂ ਆ ਕਿ ਪੰਜਾਬ ਨੂੰ ਕੁਛ ਵੀ ਨਾ ਦਿੱਤਾ ਜਾਵੇ। ਅੱਜ ਤੱਕ ਪੰਜਾਬ ਵਾਸਤੇ ਪੰਜਾਬ ਨੇ ਜਿੰਨਾ ਵੀ ਕੰਟਰੀ ਵਿੱਚ ਕੰਟਰੀਬਿਊਟ ਕੀਤਾ, ਮੈਨੂੰ ਨਹੀਂ ਲੱਗਦਾ ਕਿਸੇ ਵੀ ਅਨਦਰ ਸਟੇਟ ਨੇ ਇੰਨਾ ਕੰਟਰੀਬਿਊਟ ਕੀਤਾ ਹੋਊਗਾ। ਜਦੋਂ ਵੀ ਦੇਸ਼ 'ਤੇ ਕੋਈ ਵਿਪਦਾ ਪੈਂਦੀ ਰਹੀ ਹੈ, ਚਾਹੇ ਮਤਲਬ ਕਿ ਖੇਤੀਬਾੜੀ ਨੂੰ ਲੈ ਕੇ ਗ੍ਰੀਨ ਰੈਵੋਲੂਸ਼ਨ ਪੰਜਾਬ ਲੈ ਕੇ ਆਇਆ, ਉੱਦਾਂ ਹੀ ਜੇ ਆਪਾਂ ਗੱਲ ਕਰੀਏ ਬਾਰਡਰਾਂ 'ਤੇ ਅੱਜ ਵੀ ਆਪਣੇ ਪੰਜਾਬ ਦੇ ਜਵਾਨ ਖੜ੍ਹੇ ਆ, ਫਿਰ ਇੰਨੀ ਜ਼ਿਆਦਾ ਡਿਸਕ੍ਰਿਮੀਨੇਸ਼ਨ ਪੰਜਾਬ ਨਾਲ ਕਿਉਂ ਕੀਤੀ ਜਾ ਰਹੀ ਹੈ? ਸੈਂਟਰ ਗੌਰਮੈਂਟ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਵੀ ਤੁਸੀਂ ਕੁਛ ਇੱਕ ਤਾਂ ਕੁਛ ਜਿਹੜਾ ਹੁਣ ਮਤਲਬ ਕਿ ਪੰਜਾਬ ਇੱਕ ਤਰੀਕੇ ਨਾਲ, ਤੁਸੀਂ ਪਹਿਲਾਂ ਵੀ ਖਬਰਾਂ ਸੁਣੀਆਂ ਹੋਣਗੀਆਂ ਕਿ ਪੰਜਾਬ ਦਾ ਜਿਹੜਾ ਧਨ ਕੋਸ਼ ਹੈ ਉਹ ਖਾਲੀ ਹੋ ਰਿਹਾ, ਠੀਕ ਹੈ। ਹੁਣ ਜੇ ਐਵੇਂ ਹੀ ਚੱਲਦਾ ਰਿਹਾ ਤਾਂ ਇੱਕ ਦਿਨ ਪੰਜਾਬ ਬਹੁਤ ਪਿੱਛੇ ਚਲਾ ਜਾਊਗਾ ਡਿਵੈਲਪਮੈਂਟ ਦੇ ਮਾਮਲੇ ਦੇ ਵਿੱਚ। ਮੈਂ ਤੁਹਾਨੂੰ ਹੋਰ ਵੀ ਚੀਜ਼ਾਂ ਨੈਕਸਟ ਵੀਡੀਓ, ਐਮਰਜੈਂਸੀ ਦੇ ਵਿੱਚ ਵੀਡੀਓ ਬਣਾਈ ਹੈ ਮੈਂ, ਤਾਂ ਕਿ ਤੁਸੀਂ ਇਸ ਗੱਲ 'ਤੇ ਧਿਆਨ ਦਿਓ। ਆਪਾਂ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ ਕਿ ਕਿੱਥੇ ਕਿੱਥੇ ਪੰਜਾਬ ਨਾਲ ਸੈਂਟਰ ਗੌਰਮੈਂਟ ਜਿਹੜੀ ਹੈ ਡਿਸਕ੍ਰਿਮੀਨੇਸ਼ਨ ਕਰ ਰਹੀ ਆ, ਠੀਕ ਹੈ। ਤੇ ਆਹ ਵੀਡੀਓ ਜ਼ਰੂਰ ਦੇਖੋ ਜੋ ਐਮਪੀਜ਼ ਪ੍ਰੋਟੈਸਟ ਕਰ ਰਹੇ ਆ। Okay, thank you so much.
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਜਟ मुख्य स्रोत अपने पार्टनर्स को दे दिए गए हैं। आंध्र प्रदेश और बिहार के लिए खुले दिल से पैसा दिया गया है। पंजाब को एक भी पैसा नहीं दिया गया। पंजाब को कोई अलॉटमेंट नहीं की गई है।
पंजाब की बॉर्डर स्टेट होने की वजह से भी पंजाब को बहुत नुकसान दे रहे हैं।
और अपने हमारा
पंजाब के पास जो चीजें नहीं है, उसको कभी उन्होंने छुआ तक नहीं। और हम देश की रखवाली करते हैं। पंजाब वाले बॉर्डर स्टेट है और बॉर्डर के लिए भी उन्होंने पास एक भी पैसा उन्होंने नहीं दिया और लोगों की मुश्किलों का कोई हल नहीं किया। इसलिए हम ये प्रोटेस्ट करते हैं कि पंजाब का जो हक बनता है, उसको हमें देना चाहिए।
पंजाब एक लैंड लॉक पंजाब एक लैंड लॉक स्टेट है।
देखो, ये अपनी कोलिशन बचाने के लिए आंध्रा और बिहार को पैसा दिया।
हमें हमारी आय की साधन नहीं है, हमारा एग्रीकल्चर संकट में है।
पंजाब बॉर्डर स्टेट है, चालीस परसेंट खाद्यान्न, गेहूं और चावल मुल्क को देता है, कुछ नहीं दिया, उसका हम विरोध कर रहे हैं।
पंजाब ने इस देश को अनाज देने के लिए अपनी मिट्टी, हवा, पानी सब दूषित कर दिया है और पंजाब कंगाल हो गया है। पंजाब।
खोदा पंजाब और निकला चूहा भी नहीं। पंजाब के लिए इस बजट में कुछ भी नहीं दिया गया। एक दुश्मन जैसा व्यवहार पंजाब के साथ किया गया है। एक नाम तक पंजाब का इन्होंने।